ਬੌਧਿਕਤਾ ਦਾ ਬਹੁਤ ਰੌਲਾ ਪੈ ਰਿਹਾ ਹੈ। ਪੰਜਾਬੀਆਂ ਨੂੰ ਵੱਡੇ ਪੱਧਰ ਦੇ ਉੱਤੇ ਇਹ ਮਿਹਣਾ ਮਾਰਿਆ ਜਾ ਰਿਹਾ ਹੈ, ਇਹ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਉਹ ਬੌਧਿਕ ਤੌਰ ਤੇ ਕੰਗਾਲ ਹੋ ਚੁੱਕੇ ਨੇ। ਕਈ ਵਾਰ ਜਦੋਂ ਕੋਈ ਕਾਮੇਡੀ ਫਿਲਮ, ਹਲਕੀ ਫੁਲਕੀ ਕਾਮੇਡੀ ਫਿਲਮ ਸੁਪਰ ਹਿੱਟ ਹੋ ਜਾਂਦੀ ਹੈ, ਦੂਜੇ ਪਾਸੇ ਕੋਈ ਚੰਗੇ ਵਿਸ਼ੇ ਤੇ ਬਣੀ ਕੋਈ ਇੱਕ ਕਲਾਤਮਕ ਫਿਲਮ ਫਲਾਪ ਹੋ ਜਾਂਦੀ ਹੈ, ਤਾਂ ਪੰਜਾਬੀਆਂ ਨੂੰ ਮਿਹਣਾ ਮਾਰਿਆ ਜਾਂਦਾ ਹੈ। ਜਦੋਂ ਕੋਈ ਸਰਕਾਰ ਬਣ ਜਾਂਦੀ ਹੈ, ਹਾਰੇ ਹੋਏ ਨੇਤਾ ਕਹਿ ਦਿੰਦੇ ਨੇ ਪੰਜਾਬੀਆਂ ਨੂੰ ਵੋਟ ਨਹੀਂ ਪਾਣੀ ਆਉਂਦੀ, ਉਹ ਬੌਧਿਕ ਤੌਰ ਤੇ ਕੰਗਾਲ ਹੋ ਚੁੱਕੇ ਨੇ। ਵਿਚਾਰਧਾਰਕ ਟਕਰਾਅ ਹੁੰਦੇ ਨੇ ਆਪਸ ਦੇ ਵਿੱਚ, ਵਿਚਾਰਾਂ ਦੇ ਆਧਾਰ ਦੇ ਉੱਪਰ ਸੰਸਥਾਵਾਂ, ਧਰਮ, ਜਾਤੀਆਂ ਲੜਦੀਆਂ ਨੇ ਤੇ ਉਹ ਇੱਕ ਦੂਜੇ ਨੂੰ ਕਹਿ ਦਿੰਦੀਆਂ ਨੇ ਤੁਹਾਨੂੰ ਅਕਲ ਨਹੀਂ ਹੈ, ਬੌਧਿਕ ਤੌਰ ਤੇ ਕੰਗਾਲ ਹੋ ਚੁੱਕੇ ਹੋ, ਤੁਸੀਂ ਭੇਡਾਂ ਬਣ ਚੁੱਕੇ ਹੋ। ਕੀ ਸੱਚੀ ਮੁੱਚੀ ਜ਼ਮੀਨੀ ਹਕੀਕਤ ਇਹੀ? ਅਕਸਰ ਇਹ ਖਬਰਾਂ ਛਪਦੀਆਂ ਨੇ ਕਿ ਪੰਜਾਬ ਦੇ ਅੰਦਰ ਜੁਰਮ ਵੱਧ ਰਿਹਾ, ਅਪਰਾਧ ਵੱਧ ਰਹੇ ਨੇ, ਨਿੱਕੀ ਨਿੱਕੀ ਗੱਲ ਤੇ ਲੋਕ ਇਰੀਟੇਟ ਹੋ ਕੇ ਇੱਕ ਦੂਜੇ ਦਾ ਕਤਲ ਕਰ ਰਹੇ ਨੇ। ਕਿਉਂ? ਕਿਉਂਕਿ ਇਹ ਇਰੀਟੇਸ਼ਨ, ਇਹ ਅਕੇਵਾਂ, ਇਸ ਸਿਸਟਮ ਤੋਂ ਅਵਿਸ਼ਵਾਸ, ਇਹ ਸਾਰੀਆਂ ਚੀਜ਼ਾਂ ਨੇ ਰਲ ਕੇ ਇੱਕ ਮਨੁੱਖ ਦੇ ਅੰਦਰ ਜ਼ਿੰਦਗੀ ਪ੍ਰਤੀ ਨਾਰਾਜ਼ਗੀ ਵਾਲੀ ਭਾਵਨਾ ਪੈਦਾ ਕਰ ਦਿੱਤੀ। ਜਦੋਂ ਕਿਸੇ ਸਮਾਜ ਅਤੇ ਸੱਭਿਆਚਾਰ ਦੇ ਲੋਕ ਹਰ ਵੇਲੇ ਅਸੁਰੱਖਿਆ ਦੀ ਭਾਵਨਾ ਵਿੱਚ ਜਿਉਣ ਲੱਗ ਪੈਣ, ਉਹਨਾਂ ਨੂੰ ਇਸ ਗੱਲ ਦਾ ਯਕੀਨ ਨਾ ਹੋਵੇ ਕਿ ਕੱਲ੍ਹ ਜੋ ਕੁਝ ਵੀ ਮੇਰੇ ਨਾਲ ਹੋਊਗਾ ਠੀਕ ਹੋਊਗਾ, ਜਾਂ ਮੈਨੂੰ ਕੋਈ ਸੰਕਟ ਆਊਗਾ ਮੇਰਾ ਆਲਾ ਦੁਆਲਾ, ਮੇਰੀ ਸਰਕਾਰ, ਮੇਰਾ ਦੇਸ਼, ਮੇਰਾ ਸਮਾਜ ਉਸ ਮੇਰੀ ਮਦਦ ਕਰੂਗਾ, ਤਾਂ ਫਿਰ ਉਹ ਸਵੈ ਕੇਂਦਰਿਤ ਹੋ ਜਾਂਦਾ ਹੈ। ਔਰ ਇਹ ਸਵੈ ਕੇਂਦਰਿਤ ਹੋਣ ਦੀ ਭਾਵਨਾ ਇਸ ਵੇਲੇ ਪੰਜਾਬੀਆਂ ਦੇ ਅੰਦਰ ਬਹੁਤ ਜ਼ਿਆਦਾ ਹੈ। ਇਹ ਜਿਹੜੇ ਲੋਕ ਦੇਸ਼ ਛੱਡ ਛੱਡ ਕੇ ਉਡਾਰੀ ਮਾਰ ਰਹੇ ਨੇ ਤੇ ਆਪਣੇ ਪਾਸਪੋਰਟ ਭਾਰਤ ਸਰਕਾਰ ਨੂੰ ਸਰੈਂਡਰ ਕਰ ਰਹੇ ਨੇ, ਇਹ ਲੋਕ ਕੌਣ ਨੇ? ਇਹ ਅਸੁਰੱਖਿਆ ਦੀ ਭਾਵਨਾ ਦੇ ਵਿੱਚ ਭੱਜੇ ਹੋਏ ਲੋਕ ਨੇ। ਉਹਨਾਂ ਦਾ ਕਸੂਰ ਨਹੀਂ ਤੁਸੀਂ ਕੱਢ ਸਕਦੇ ਕਿ ਉਹ ਦੇਸ਼ ਨੂੰ ਛੱਡ ਕੇ ਭੱਜ ਰਹੇ ਨੇ, ਪੰਜਾਬ ਨੂੰ ਛੱਡ ਕੇ ਭੱਜ ਰਹੇ ਨੇ। ਉਹ ਆਪਣੇ ਭਵਿੱਖ ਨੂੰ ਲੈ ਕੇ ਚਿੰਤਤ ਨੇ, ਡਰੇ ਹੋਏ ਲੋਕ ਨੇ।